ਸਭ ਤੋਂ ਵੱਡੀ ਇਹੀ ਜੁਗਤੀ ਹੈ, ਜਪਜੀ ਸਾਹਿਬ ਦਾ ਅਭਿਆਸੀ ਬਣੇ।
ਸੁਖੀ ਹੋਏ ਨ ਅਵਗਤ ਜਾਵੈ।
ਉਹ ਸੁਖੀ ਹੋਵੇਗਾ, ਟੇਢੀ ਗਤੀ ਨੂੰ ਨਹੀਂ ਜਾਵੇਗਾ, ਜਪਜੀ ਸਾਹਿਬ ਦਾ ਅਭਿਆਸੀ ਹੈ ਜਿਹੜਾ। ਇਸੇ ਕਰਕੇ ਖਾਲਸਾ ਜੀ, ਪੰਜ ਪਿਆਰੇ ਜਦੋਂ ਅੰਮ੍ਰਿਤ ਦੀ ਦਾਤ ਬਖਸ਼ਦੇ ਨੇ, ਸਿੱਖਿਆ ਦਿੰਦੇ ਨੇ, ਭਾਈ ਇਹ ਪੰਜ ਬਾਣੀਆਂ ਹਨ, ਬ੍ਰਹਮ ਗਿਆਨ ਦੀ ਦਾਤੀ ਜਪਜੀ ਸਾਹਿਬ ਬਾਣੀ ਹੈ। ਜਾਪ ਸਾਹਿਬ ਸਤ ਸੰਗਤ ਜੀ ਨਿਰਾਕਾਰ ਵਿੱਚ ਆਪਾਂ ਨੂੰ ਲੀਨ ਕਰਦਾ ਹੈ। ਜਿਉ ਜਲ ਮੈਂ ਜਲ ਆਏ ਖਟਾਨਾ, ਤਿਉ ਜੋਤੀ ਸੰਗ ਜੋਤ ਸਮਾਨਾ। ਨਿਰਾਵੈਵ ਜਿਹੜਾ ਸਤ ਸੰਗਤ ਜੀ ਦਾ ਅੰਗ ਪ੍ਰਤੰਗ ਕੋਈ ਨਹੀਂ ਹੈ, ਚੱਕਰ ਚਿਹਨ ਆਦਿ ਕੋਈ ਨਹੀਂ ਸਤ ਸੰਗਤ ਜੀ ਜਿਸ ਦਾ, ਨਾ ਰਾਗੰ ਨਾ ਰੰਗੰ ਨਾ ਰੂਪੰ ਨਾ ਰੇਖੰ। ਐਸਾ ਜੋ ਨਿਰਾਕਾਰ ਨਿਰਗੁਣ ਸਰੂਪ ਹੈ, ਉਹਦਾ ਸਤੋਤਰ ਹੈ ਸਾਰਾ ਹੀ। ਨਿਰਗੁਣ ਸਰੂਪ ਵਿੱਚ ਲੀਨ ਹੋਣ ਵਾਸਤੇ ਖਾਲਸਾ ਜੀ ਇਹਦਾ ਅਭਿਆਸ ਜਪਜੀ ਸਾਹਿਬ ਦਾ ਕਰੀਦਾ, ਜਾਪ ਸਾਹਿਬ ਦਾ ਕਰੀਦਾ ਹੈ। ਨਾਲ ਹੀ ਸਤ ਸੰਗਤ ਜੀ ਬੈਰਾਗ ਦੀ ਉਤਪਤੀ ਕਰਨ ਵਾਸਤੇ ਸਵਈਏ ਮਹਾਰਾਜ ਨੇ ਬਖਸ਼ਿਸ਼ ਕੀਤੀ ਹੈ। ਕਿੱਡੇ ਕਿੱਡੇ ਰਾਜ ਭਾਗ ਪ੍ਰਾਪਤ ਹੋ ਜਾਣ, ਉਹ ਵੀ ਭਾਈ ਨੰਗੇ ਪੈਰੀਂ ਤੁਰੇ ਜਾਂਦੇ ਹਨ। ਜਿਤਨੀ ਸੰਸਾਰ ਦੀ ਮਾਇਆ ਸਾਥ ਦੇਣ ਵਾਲੀ ਨਹੀਂ ਹੈ। ਬੈਰਾਗ ਨੂੰ ਪੈਦਾ ਕਰਨ ਵਾਸਤੇ ਖਾਲਸਾ ਜੀ ਸਵਈਏ ਹਨ ਤੀਜੇ ਨੰਬਰ ਤੇ ਬਾਣੀ। ਬਿਨ ਬੈਰਾਗ ਨਾ ਛੂਟਸ ਮਾਇਆ, ਬਿਨਾਂ ਬੈਰਾਗ ਤੋਂ ਮਾਇਆ ਦੀ ਖਿੱਚ ਨਹੀਂ ਛੁੱਟਦੀ। ਜਿੰਨਾ ਚਿਰ ਮਾਇਆ ਦੀ ਖਿੱਚ ਆ, ਓਨਾ ਚਿਰ ਸਤ ਸੰਗਤ ਜੀ ਨਾਮ ਪ੍ਰੇਮ ਦੇ ਨਾਲ ਜਪ ਨਹੀਂ ਸਕਦੇ, ਭਜਨ ਦੀ ਖਿੱਚ ਨਹੀਂ ਹੋ ਸਕਦੀ। ਨਾਲ ਹੀ ਸਤ ਸੰਗਤ ਜੀ ਚੌਥੀ ਬਾਣੀ ਜਪ ਚੌਪਈ ਹੈ, ਇਹ ਰੱਖਿਆ ਅਰਥੇ ਹੈ। ਸਤਿਗੁਰੂ ਜੀ ਹਰ ਤਰ੍ਹਾਂ ਕਰਕੇ ਆਪਣੇ ਸਿੱਖ ਦੀ ਰੱਖਿਆ ਕਰਦੇ ਨੇ। ਪੰਜਵੀਂ ਬਾਣੀ ਸਤ ਸੰਗਤ ਜੀ ਆਨੰਦ ਸਾਹਿਬ ਹੈ ਜਿਹੜੀ, ਇਹ ਜੀਵਨ ਮੁਕਤੀ ਦਾ ਆਨੰਦ ਮਾਣਨ ਵਾਸਤੇ ਹੈ। ਜਿਹੜਾ ਸਤ ਸੰਗਤ ਜੀ ਆਨੰਦ ਸਾਹਿਬ ਦੇ ਅਭਿਆਸੀ ਗੁਰਮੁਖ ਹਨ, 40-40 ਪਾਠ ਰੋਜ਼ ਆਨੰਦ ਸਾਹਿਬ ਦੇ ਕਰਦੇ ਕਈ ਬਹੁਤ ਸਾਰੇ ਗੁਰਮੁਖ, ਜੀਵਨ ਮੁਕਤ ਸੋ ਆਖੀਐ ਮਰ ਜੀਵੈ ਮਰੀਆ। ਉਹ ਜਿਉਂਦੇ ਹੀ ਮੁਕਤ ਨੇ ਖਾਲਸਾ ਜੀ, ਮਰਨ ਮੁਕਤ ਕਿਨ ਪਾਈ, ਮਰ ਕੇ ਖਬਨੀ ਮੁਕਤੀ ਮਿਲਣੀ ਆ, ਖਬਨੀ ਨਹੀਂ। ਉਹਨਾਂ ਗੁਰਮੁਖਾਂ ਤਾਂ ਭਾਈ ਜਿਉਂਦੇ ਹੀ ਮੁਕਤ ਨੇ, ਇੰਨੇ ਨਿਰਲੇਪ ਰਹਿੰਦੇ ਸੰਸਾਰ ਤੋਂ। ਇਹ ਪੰਜ ਬਾਣੀਆਂ ਦਾ ਮਹਾਤਮ ਹੈ। ਇਸ ਨਾਲ ਅੱਜ ਤਾਂ ਸਾਡੇ ਲੋਕ ਸਤ ਸੰਗਤ ਜੀ ਕੱਟਣ ਲੱਗ ਗਏ, ਕਹਿੰਦੇ ਨਹੀਂ, ਤਿੰਨ ਹੀ ਬਥੇਰੀਆਂ ਨੇ, ਪੰਜ ਤਾਂ ਮਹਾਰਾਜ ਨੇ ਰਹਿਰਾਸ ਤੇ ਕੀਰਤਨ ਨਾਲ ਮੇਲਿਆ। ਐਸੀਆਂ ਰੇਚਾਂ ਕਰਦੇ ਖਾਲਸਾ ਜੀ, ਉਹਨਾਂ ਦੇ ਕਹੇ ਨਹੀਂ ਲੱਗਣਾ। ਸ਼ਾਮ ਦੀਆਂ।